ਮਕਰ ਸੰਕ੍ਰਾਂਤੀ ਹੈਪੀ ਪੋਂਗਲ ਹੈਪੀ ਲੋੜੀ ਨੋਨੀ ਹੈਪੀ ਲੋੜੀ ਦੇ ਬੁੰਨਾ ਸਰ ਮੈਂ ਦੋ ਲੁੱਟੀਆਂ ਗੁੱਡੀਆਂ ਅੱਜ ਤੂੰ ਤੇ ਲਟੇਰੀ ਹੋ ਗਈ ਫਿਰ ਹਾਂ ਦੋ ਲੁੱਟੀਆਂ ਗੁੱਡੀਆਂ ਹਾਂ ਮੈਂ ਤੈਨੂੰ ਦੱਸਿਆ ਨਾ ਦੁੱਲਾ ਪੱਠੀ ਵਾਲਾ ਕੀ ਹੁੰਦਾ ਅੱਜ ਹਟ ਪਿੱਛੇ ਹਟ ਪਿੱਛੇ ਆ ਕੋ ਚੱਕ ਘੜੇ ਦੇ ਕੋਲਾ ਕਿਉਂ ਦੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ ਮੈਨੂੰ ਵੀ ਆਂਦੀ ਆ ਜੀ ਬੰਦੇ ਸਿੱਧੇ ਕਰਤੇ ਤਾਂ ਸਾਰੀ ਪੰਗ ਆਈ ਚਾ ਓਏ ਹੋਏ ਜਾਂਦੀ ਉੱਡੀ ਗੁੱਡੀ ਆ ਜਿੰਦਗੀ ਹੈ ਲਸਾਨੀ ਪੀਵੀ ਜਿੰਦਗੀ ਹੈ ਲਸਾਨੀ ਤੇ ਪਤੰਗ ਲਾਤੀ ਅਸਮਾਨੀ ਰਾ ਲੈ ਲੈ ਜੀ ਆ ਜਿੰਦਗੀ ਆਵਦੀ ਯੋ ਯੋ ਬਰਾ ਯੋ ਯੋਨੀ ਥੱਲੇ ਗਈ ਯੋ ਦੀ ਬਚੀ ਉਹ ਕਰਦੀ ਨੇ ਧਾੜਲੀ ਦੀ ਮੇਰੀ ਪਤੰਗ ਨਹੀਂ ਲੁੱਟਣ ਦੇਣੀ ਮੈਂ ਤਾਂ ਲੁਟੇਰੀ ਤੇ ਹੋ ਗਈ ਮੈਂ ਨਹੀਂ ਲੁੱਟਣ ਦੇਣਾ ਚੱਕ ਚੱਕ ਜਿਆਦਾ ਦੂਰ ਨਹੀਂ ਜਾਣੀ ਪਤੰਗ ਮੰਦੀਆ ਕੰਨੀ ਪੰਗ ਮੰਗਦੀਆ ਕੰਨੀ ਹੋਈ ਫਿਰਦੀਆ ਅੰਨੀ ਮੰਗਦੀਆ ਪਤੰਗਰੀ ਕੰਨੀ ਉਹ ਥੈਂਕ ਯੂ ਆ ਪੁੱਤਰਾ ਬਚਪਨ ਯਾਦ ਕਰਾਦਾ ਮੈਨੂੰ ਤੂੰ ਅੱਜ ਛਾ ਗਿਆ